ਅੱਖਾਂ ਵਿੱਚ ਸੁਰਮਾ ਪਾਇਆ, ਦਾੜੀ ਨੂੰ ਕਾਲ ਚ ਲਾਇਆ, ਨਿਆਣਿਆਂ ਨੂੰ ਆਪੇ ਕਹਿ ਦੀ ਹੁਣ ਨਾ ਮੈਨੂੰ ਆਖਣ ਤਾਇਆ। ਨਿਆਣਿਆਂ ਨੂੰ ਆਪੇ ਕਹਿ ਦੀ, ਹੁਣ ਨਾ ਮੈਨੂੰ ਆਖਣ ਤਾਇਆ। ਨਿਆਣਿਆਂ ਨੀ ਰੱਖਦੇ ਕੁੰਡ ਛੜੇ ਜੇਠ ਤੋਂ, ਐ ਕੀ ਗੁਣ ਜਾਣਿਆ ਨੀ, ਰੱਖਦੇ ਕੁੰਡ ਛੜੇ ਜੇਠ ਤੋਂ।
ਉਹ ਚਾਚਾ, ਦੇਖੀ ਬੜੇ ਸੁਰਮੇ ਸਰਮੇ ਪਾ ਰਿਹਾ, ਕਿੱਧਰ ਦੀ ਤਿਆਰੀ ਆ?
ਹਾਂ। ਉਹ ਵਿੱਕੀ ਪੁੱਤ, ਆਪਣੇ ਬਾਹਰ ਤੱਕ ਤਾਂ ਕੋਈ ਰਿਸ਼ਤੇ ਵਾਲਾ ਆਉਂਦਾ ਨਹੀਂ ਹੈ।
ਅੱਛਾ।
ਮੈਂ ਸੋਚਿਆ ਵੀ ਤਿਆਰ ਤਿਉਰ ਹੋ ਕੇ ਨਾ ਅੱਡੇ ਤੇ ਬੈਠਣਾ ਜਾ ਕੇ, ਖੌਰੇ ਇੰਨਾ ਸੁਨੱਖਾ ਮੁੰਡਾ ਕਿਸੇ ਦੀ ਨਜ਼ਰੀ ਪੈ ਜੇ, ਕਿਸੇ ਦੀ ਨਿਗਾਹ 'ਚ ਚੜ ਜੇ, ਜਿਹੜਾ ਬੰਦਾ ਬਸ ਮਨ 'ਚ ਇਹ ਧਾਰ ਲੇ ਵੀ ਮੈਂ ਆਪਣੀ ਕੁੜੀ ਐਸੇ ਨੂੰ ਦੇਣੀ ਆ।
ਓਏ ਚਾਚਾ, ਤੂੰ ਹੀ ਨਾ ਕਿਸੇ ਤੋਂ ਡਾਂਗਾ ਖਾ ਲਈ ਉੱਥੇ। ਤੂੰ ਇਹ ਹੋਰ ਤੂੰ ਇਹੋ ਜਿਹੇ ਕੰਮ ਕਿਉਂ ਕਰਦਾ ਹੁਣਾ ਤੂੰ?
ਕਿਉਂ? ਲੈ ਦੇਖ, ਓਏ ਆਪਣੇ ਬਾਰੇ ਸੋਚਣਾ ਕਿ ਨਾ ਇਹ ਕੋਈ ਹੈ।
ਹੋਰ ਉਹ ਅੱਧੀ ਕੁ ਲੰਘ ਗਈ ਤੇਰੀ, ਅੱਧੀ ਕੁ ਰਹਿ ਗਈ ਚਾਚਾ। ਕਿਉਂ ਚੱਕਰਾਂ 'ਚ ਪੈਣਾ ਨਾ ਤੂੰ?
ਉਹ ਭਤੀਜਾ, ਇੱਕ ਤਾਂ ਨਾ ਤੂੰ ਮੈਨੂੰ ਆਈ ਵਾਰੀ ਮੇਰੀ ਉਮਰ ਨਾ ਯਾਦ ਕਰਾਇਆ ਕਰ ਯਾਰ, ਤੂੰ ਸਾਰੇ ਇਕੱਠੇ ਗਾਲ ਦੇਣਾ ਤੂੰ। ਜਦ ਤੂੰ ਮੇਰੀ ਉਮਰ ਯਾਦ ਕਰਾਣਾ ਨਾ ਵੀ ਚਾਚਾ ਤੇਰੀ ਅੱਧੀ ਕਰੇਗੀ, ਅੱਧੀ ਕੁ ਲੰਘ ਗਈ, ਇੱਥੇ ਆ ਕੇ ਮੈਂ ਜਮੇ ਫਿੱਸ ਹੋ ਜਾਣਾ।
ਉਮਰ ਨਾ ਯਾਦ ਕਰਾਵਾਂ, ਹੋਰ ਕੀ ਕਰਾਵਾਂ? ਮੈਂ ਹੀ ਕਰਾਵਾਂਗਾ ਉਮਰ ਯਾਦ ਤੈਨੂੰ? ਤੈਨੂੰ ਤਾਂ ਪਤਾ ਨਹੀਂ ਹੈਗਾ ਆਪਦੇ ਆਪ ਦਾ, ਤੂੰ ਤਾਂ ਆਪਦੇ ਰੰਗਾਂ 'ਚ ਹੀ ਫਿਰਦਾ ਬਸ।
ਦੇਖ ਬਈ, ਜਦ ਤੱਕ ਮੈਂ ਲੱਕੜਾਂ 'ਚ ਨਹੀਂ ਨਾ ਜਾਂਦਾ, ਜਦ ਤੱਕ ਮੈਂ ਆਪਣੀ ਉਮਰ ਦੀ ਗੌਰ ਨਹੀਂ ਕਰਦਾ। ਬਸ ਤੈਨੂੰ ਕਹੀ ਤੀ ਮੈਂ, ਹੁਣ ਮੈਨੂੰ ਜਾਣ ਦੇ, ਅੱਡੇ ਤੇ ਬੈਠਣ ਦੇ ਜਾ ਕੇ ਦੇਖਦੇ ਆਂ ਫਿਰ।
ਮੇਰੀ ਗੱਲ ਸੁਣ ਚਾਚਾ, ਆ ਬੰਨੇ ਤੇਰੇ ਮੂਹਰੇ ਹੱਥ, ਲੱਕੜਾਂ 'ਚ ਬਾਅਦ 'ਚ ਜਾਈ, ਪਹਿਲਾਂ ਮੇਰਾ ਕਰ ਜਾ ਕੁਛ।
ਆ ਗਈ ਨਾ ਉਹੀ ਗੱਲ, ਆ ਗਈ ਨਾ ਉਹੀ ਗੱਲ। ਤੂੰ ਮੱਚਦਾ ਹੈ ਮੇਰੇ ਤੇ ਵੀ ਚਾਚਾ ਤੇਰੇ ਨਾਲੋਂ ਸੋਹਣਾ ਜ਼ਿਆਦੇ ਆ।
ਉਹ ਮੱਚਦਾ ਮੈਂ ਤੇਰੇ ਤੇ ਕਦੋਂ ਮੱਚੂਗਾ? ਤੂੰ ਤਾਂ ਹੋਰੇ ਪਾਸੇ ਲੈ ਜਾਣਾ ਯਾਰ ਤੂੰ ਚਾਚੇ।
ਫੇਰ ਪਤਾ ਤੈਨੂੰ ਐਡਾ ਕਿ ਤੂੰ ਜਦ ਤੇਰੀ ਮਾਂ ਭੱਜ ਗਈ ਸੀ, ਮੈਂ ਪਾਲਿਆ ਤੈਨੂੰ ਆਪਣਾ ਦੁੱਧ, ਆਪਣੀਆਂ ਮੈਸਾਂ ਦਾ ਦੁੱਧ, ਆਪਣੀਆਂ ਮੈਸਾਂ ਦਾ ਦੁੱਧ ਪਿਲਾ ਕੇ। ਸਮਝਿਆ ਕਰ ਗੱਲ ਨੂੰ।
ਉਹ ਚਾਚਾ, ਕਿਉਂ ਭੰਡੀ ਕਰਦਾ ਤੂੰ ਮੇਰੀ? ਇਹੀ ਗੱਲ ਕਹੀ ਜਾਂਦਾ, ਤੇਰੀ ਮਾਂ ਭੱਜ ਗਈ ਤੀ, ਤੇਰੀ ਮਾਂ ਭੱਜ ਗਈ ਤੀ। ਉਹ ਜੇ ਉਹ ਭੱਜ ਗਈ ਤੀ, ਤੈਨੇ ਉਹ ਪਾਲਣਾ ਤੀ, ਹੋਰ ਕਿਹਨੇ ਪਾਲਣਾ ਤੀ?
ਉਹ ਪੁੱਤ, ਨਾ ਮੈਨੂੰ ਐਂ ਦੱਸ, ਤੈਨੂੰ ਪਾਲ ਕੇ ਫਿਰ ਮੈਂ ਕੋਈ ਗਲਤੀ ਕਰ ਲਈ ਹੈਂ? ਗਲਤੀ ਕਰ ਲਈ ਕੋਈ ਵਿੱਚੋਂ?
ਉਹ ਗਲਤੀ ਨਹੀਂ ਕਰੀ ਚਾਚਾ।
ਫੇਰ?
ਜੇ ਤੈਨੇ ਹੁਣ ਪਾਲਿਆ, ਵਿਆਹ ਵੀ ਕਰਦੇ ਹੁਣ ਮੇਰਾ।
ਓਏ ਉਸੇ ਜਗਾੜ 'ਚ ਲੱਗਿਆ ਹੋਇਆ, ਉਸੇ ਜਗਾੜ 'ਚ ਲੱਗਿਆ ਹੋਇਆ। ਹੋਰ ਮੈਂ ਤੈਨੂੰ ਆਪਣਾ ਕਲੇਜਾ ਪਾੜ ਕੇ ਕਿਵੇਂ ਦਿਖਾ ਦਾਂ ਵੀ ਮੇਰੇ ਅੰਦਰ ਕੀ ਆ? ਤੂੰ ਸਮਝਿਆ ਕਰ ਪੁੱਤ, ਜੇ ਆਪਣੇ ਜੋ ਇੱਕ ਦਾ ਵੀ ਵਿਆਹ ਨਾ ਹੋਏ ਨਾ, ਆਪਣਾ ਖਾਨਦਾਨ ਪੂਰੀ ਖਤਮ ਹੋ ਜੂ। ਤੂੰ ਸਮਝਿਆ ਕਰ ਇਸ ਗੱਲ ਨੂੰ, ਮੈਂ ਤਾਂ ਭੱਜਿਆ ਫਿਰਦਾ।
ਓਏ ਉਹ ਤਾਂ ਗੱਲ ਤੇਰੀ ਠੀਕ ਆ ਚਾਚਾ, ਖਾਨਦਾਨ ਵੀ ਤਾਂ ਹੀ ਸ਼ੁਰੂ ਹੋਊਗਾ ਆਪਣਾ ਜੇ ਮੇਰਾ ਵਿਆਹ ਕਰੇਗਾ। ਖਾਨਦਾਨ ਕਿੱਥੋਂ ਹੋਊਗਾ? ਛੜੇ ਤਾਂ ਆਪਾਂ ਦੋਏ ਫਿਰਦੇ ਆ। ਉਹ ਚਾਚਾ ਤੇਰਾ ਹੁੰਦਾ ਨਹੀਂ, ਮੇਰਾ ਤੂੰ ਹੋਣ ਨਹੀਂ ਦਿੰਦਾ ਹੈਗਾ।
ਕਿਉਂ? ਉਹ ਮੇਰੇ ਵਿਆਹ ਨਾਲ ਨਹੀਂ ਖਾਨਦਾਨ ਸ਼ੁਰੂ ਹੋ ਸਕਦਾ?
ਓਏ ਚਾਚਾ ਤੇਰੀ ਉਮਰ ਹੋ ਗਈ ਹੁਣ।
ਉਹ ਫੇਰ ਉਹੀ ਗੱਲ, ਫੇਰ ਉਹੀ ਗੱਲ, ਬਾਰ-ਬਾਰ ਸਾਨੂੰ ਤੇਰੀ ਉਮਰ ਤੇ ਆ ਕੇ ਅੜਕ ਜਾਂਦੀ ਆ। ਮੈਂ ਤਤੀਜ ਤੈਨੂੰ ਮੈਂ ਅੱਜ ਨਾ ਆਖਰੀ ਵਾਰਨਿੰਗ ਦੇ ਰਿਹਾ ਵੀ ਅੱਜ ਤੋਂ ਮਗਰੋਂ ਤੈਂ ਮੇਰੀ ਉਮਰ ਬਾਰੇ ਜੇ ਕੋਈ ਗੱਲ ਕਰੀ, ਮੈਂ ਤੇਰੀ ਉਮਰ ਘਟਾ ਦੂੰਗਾ। ਬੰਤ ਦੀ ਗੱਲ ਯਾਦ ਰੱਖੀ, ਮੈਂ ਭੁੱਲ ਜੂੰਗਾ ਵੀ ਆਪਣਾ ਰਿਸ਼ਤਾ ਕੀ ਆ।
ਉਹ ਚਾਚਾ ਇਦੋਂ ਉੱਪਰ ਦੀ ਕੀ ਘਟਾਏਗਾ ਮੇਰੀ ਉਮਰ? ਅੱਧੀ ਉਮਰ ਤਾਂ ਮੇਰੀ ਲੰਘ ਗਈ।
ਬਸ ਠੀਕ, ਹੁਣ ਮੈਨੂੰ ਜਾਣ ਦੇ। ਜਾਂਦੇ ਬੰਦੇ ਨੂੰ ਟੋਕਿਆ ਨਹੀਂ ਕਰਦੇ ਜੇ ਕੋਈ ਚੱਜ ਦੇ ਕੰਮ ਜਾ ਰਿਹਾ ਹੋਵੇ। ਤੂੰ ਐਂ ਕਰ, ਆ ਰੋਟੀ ਰੋਟੀ ਪਕਾ ਕੇ ਰੱਖ, ਆ ਕੇ ਖਾਣਾ ਮੈਂ। ਹੈਂ, ਮੈਂ ਲਾਇਆ ਮੈਂ ਗੇੜਾ। ਨਾਲੇ ਜੇ ਕੋਈ ਮੇਰੇ ਨਾਲ ਬੰਦਾ ਆ ਗਿਆ ਨਾ, ਹੈਂ, ਮੇਰੀ ਤਾਰੀਫ ਕਰਨੀ ਆ ਪੂਰੀ।
ਓਏ ਉਹ ਤਾਂ ਕਰ ਦੂੰਗਾ ਚਾਚਾ ਮੈਂ।
ਹਾਂ, ਕਾ ਚਾਚਾ, ਓ ਹੋ ਹੋ ਹੋ, ਇਹ ਤਾਂ ਜਗਤ ਚਾਚਾ, ਇਹ ਤਾਂ ਐ ਆ ਵੀ ਸਾਰਾ ਪਿੰਡ ਤੋਂ ਪੁੱਛ ਕੇ ਕੰਮ ਕਰਦਾ ਆ, ਸਾਰਾ ਪਿੰਡ ਮੰਨਦਾ ਇਹਨੂੰ। ਬਸ ਤੈਂ ਠੀਕ ਆ।
ਚੱਲ ਠੀਕ ਆ, ਤੂੰ ਜਾ।
ਹਾਂ ਤੂੰ ਜਾ, ਰੋਟੀ ਪਕਾ ਕੇ ਰੱਖ।
ਮੈਂ ਮੈਂ ਤਾਂ ਰੋਟੀ ਬਣਾਉਣਾ, ਮੇਰੀ ਗੱਲ ਸੁਣ।
ਹਾਂ,
ਆ ਕਿਤੇ ਦੂਈ ਵੀ ਨਾ ਤੜਵਾ ਲੈ, ਕਿਤੇ ਪੱਟੀਆਂ ਕਰਕੇ ਆਵੇਂ ਘਰੇ। ਧਿਆਨ ਨਾਲ ਬੈਠੀ ਉੱਥੇ, ਕਿਤੇ ਕੋਈ ਜਨਾਨੀ ਜਨੂਨੀ ਛੇੜ ਲਵੇ ਕੋਈ। ਬਹੁਤ ਟਾਈਮ ਮਾੜਾ ਹੁਣ।
ਤੇਰਾ ਚਾਚਾ ਕੱਚੀਆਂ ਗੋਲੀਆਂ ਨਹੀਂ ਖੇਡਦਾ, ਸਮਝ ਗਿਆ?
ਉਹ
ਤੇਰਾ ਚਾਚਾ ਕੱਚੀਆਂ ਗੋਲੀਆਂ ਨਹੀਂ ਖੇਡਦਾ, ਜਦ ਵੀ ਖੇਡਦਾ ਪੱਕੀਆਂ ਖੇਡਦਾ। ਚੱਲ ਕੰਮ ਕਰ।
ਜੇ ਕੱਚੀਆਂ ਗੋਲੀਆਂ ਨਹੀਂ ਖੇਡਦਾ, ਪੱਕੀਆਂ ਖੇਡਦਾ। ਹੁਣ ਤੱਕ ਤੇਰਾ ਵਿਆਹ ਤਾਂ ਹੋਇਆ ਨਹੀਂ ਜੇ ਤੇ ਪੱਕੀਆਂ ਖੇਡਦਾ, ਕੱਚੀਆਂ ਹੀ ਖੇਡਦਾ ਤੂੰ।
ਇਹ ਤਾਂ ਇਹ ਤਾਂ ਪੁੱਤ ਸਾਰੀ ਸੰਜੋਗਾਂ ਦੀ ਗੱਲ ਐ, ਸੰਜੋਗਾਂ ਦੀ ਗੱਲ ਐ। ਅੱਛਾ ਇਹ ਦੱਸ, ਕਾਰਡ ਪਿਆ ਕਿ ਨਹੀਂ ਕੋਈ?
ਤੂੰ ਕਾਟ ਲਾ ਕੇ ਕੀ ਕਰੇਗਾ ਹੁਣ?
ਉਹ ਫਿਰ ਗੱਲਬਾਤ ਵਧੀਆ ਫੁਰ ਜੂਗੀ।
ਚੱਲ ਤੂੰ ਪਹਿਲਾਂ ਗੇੜਾ ਲਾਇਆ, ਇੰਨੇ ਮੈਂ ਚਾਹ ਬਣਾ ਕੇ ਰੱਖੂੰਗਾ, ਫਿਰ ਲਾ ਲਈ ਕਾਟ ਆ ਕੇ।
ਅੱਛਾ ਚੱਲ ਇਹ ਵੀ ਠੀਕ ਆ।
ਮੈਂ ਮੰਗਵਾ ਕੇ ਰੱਖਦਾ।
ਹਾਂ, ਇਹਦਾ ਤੜਕੇ ਲਾ ਲੈਤੀ ਮੈਂ ਇੱਕ। ਚੱਲ ਹਾਂ, ਉਹ ਚੱਲ ਕੋਈ ਨਾ, ਮੈਂ ਥੋੜੀ ਹੋਰ ਟਾਈਟ ਹੋ ਜੂ ਚੂੜੀ।
ਲਾ ਲੈ ਫਿਰ, ਹਜੇ ਕੋਈ ਕਸਰ ਆ?
ਚੱਲ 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 ਚੱਲ।
ਮਰੇ ਮਰੇਗਾ ਖਾ ਕੇ।
ਉਹ ਨਹੀਂ ਮਰਦਾ ਮੈਂ ਤਾਂ ਲੋਕਾਂ ਨੂੰ ਮਾਰ ਕੇ ਨਾ ਮਰਾਂ। ਲੈ ਵੀ ਬੰਸਿਆ, ਜੇ ਅੱਜ ਵੀ ਨਾ ਕੋਈ ਨਾ ਆਇਆ, ਕਦੇ ਫੇਰ ਆਜੂ। ਹਜੇ ਕਿਹੜਾ ਦੁਨੀਆ ਮੁੱਕਣ ਲੱਗੀ ਆ।
ਹਾਂ ਹਾਂ ਹਾਂ, ਅੱਜ ਤਾਂ ਆਪੇ ਔੜਦੀਆਂ ਨੇ। ਹੁਣ ਨਾ ਮੈਨੂੰ ਆਖਣ ਤਾਇਆ, ਕੰਬਣੀ ਚੀਚਣ ਗਈ ਵੇ ਅੱਲੇ ਕੰਨ ਛੜੇ ਜੇੜਦਾ। ਇਹ ਰੂਪ ਨਹੀਂ ਹੈਗਾ, ਇਹ ਵੀ ਪੂਰਾ ਹਰਾਮੀ ਹੈ।
ਓਏ ਆ ਵੀ ਚਾਚਾ ਤਕੜਾ ਹੈ?
ਔਰ ਪੁੱਤ ਰੂਪ ਸਿਆ ਆ ਠੀਕ ਹੈ?
ਵਧੀਆ ਚਾਚਾ। ਉਹ ਵਧੀਆ, ਬੱਲੇ ਬੱਲੇ ਆ ਚਾਚਾ।
ਔਰ ਤੇਰੀ ਬੇਬੇ ਤਕੜੀ ਹੈ?
ਉਹ ਚਾਚਾ ਤੂੰ ਐ ਨਾ ਬੋਲਿਆ ਕਰ, ਜੇ ਮੇਰੇ ਬਾਪੂ ਨੂੰ ਸੁਣ ਗਿਆ ਨਾ ਤੇਰੀ ਦੂਜੀ ਵੀ ਲੱਤ ਤੋੜ ਦੂਗਾ।
ਉਹ ਲੈ ਹੈ ਬੋਲੇ, ਮੈਂ ਤਾਂ ਹਾਲ ਚਾਲੇ ਪੁੱਛਿਆ। ਮਾਂ ਮਾਂ ਜੇ ਤਕੜੀ ਨਹੀਂ ਹੈਗੀ ਆਪਾਂ ਕਰ ਦਨੇ ਆ, ਮੈਂ ਰੱਖ ਲੈਣਾ ਖਿਆਲ।
ਉਹ ਐ ਥੋੜੀ ਪੁੱਛੀਦਾ। ਲੈ ਐਵੇਂ ਕਿਵੇਂ ਰੱਖ ਲੇਗਾ? ਮੇਰੇ ਬਾਪੂ ਨੂੰ ਪਤਾ ਲੱਗ ਗਿਆ ਫੇਰ?
ਅੱਛਾ ਚੱਲ ਮਾਰ ਮਾਰ। ਉਹ ਚੱਲ ਕੋਈ ਗੁੱਸਾ ਨਹੀਂ, ਗੁੱਸਾ ਨਹੀਂ ਪੁੱਤ, ਮੈਂ ਤਾਂ ਉਹ ਮਖੌਲ ਕਰ ਲੈਣਾ, ਭਾਬੀ ਲੱਗਦਾ ਨਾ ਮੇਰੀ ਉਹ।
ਉਹ ਫਿਰ ਭਾਬੀ ਲੱਗਦੀ ਆ, ਤੂੰ ਉਹਦੇ ਨਾਲ ਕਰਿਆ ਕਰ, ਤੂੰ ਮੈਨੂੰ ਨਾ ਨਾ ਕਿਹਾ ਕਰ।
ਚੱਲ ਠੀਕ ਆ, ਸਮਝ ਗਿਆ ਮੈਂ ਤੇਰੀ ਗੱਲ, ਮੈਂ ਮੈਂ ਤੇਰੀ ਗੱਲ ਸਮਝ ਗਿਆ।
ਹੋਰ ਚਾਚਾ।
ਚੱਲ ਗਰਮ ਨਾ ਹੋ ਪੁੱਤ, ਚੱਲ ਐਂ ਕਰ, ਆ ਕਾਰਡ ਖਵਾ।
ਕਾਰਡ ਸਾ- ਮੇਰੇ ਕੋਲ ਕਿੱਥੇ ਕਾਰਡ ਆ?
ਕਿਉਂ ਕਾਹਤੋਂ ਨਹੀਂ ਹੈਗਾ ਬਈ? ਉਹ ਗੱਡੀਆਂ ਵਾਲਿਆਂ ਕੋਲ ਤਾਂ ਹੁੰਦੀ ਆ,
ਉਹ ਚਾਚਾ ਇਹ ਤਾਂ ਮੈਂ ਲੋਕਲ ਚਲਾਨਾ, ਇਹ ਕਿਹੜਾ ਮੈਂ ਬਾਹਰ ਚਲਾਨਾ।
ਫਿਰ ਬਾਹਰ ਲੈ ਜਾ ਕਰ ਇਹਨੂੰ।
ਬਾਹਰ ਇਹਨੂੰ ਕਿੱਥੇ ਲੈ ਕੇ ਜਾਵਾਂ, ਇਹ ਤਾਂ ਬੈਟਰੀ ਤੇ ਆ।
ਅੱਛਾ,
ਹੋਰ ਇਹ ਕਿਹੜਾ ਪੈਟਰੋਲ ਤੇ ਆ, ਵੀ ਇਹਨੂੰ ਬਾਹਰ ਲੈ ਜਾਊਂਗਾ।
ਇਹ ਵੀ ਬੈਟਰੀ ਤੇ ਆ ਗਈ।
ਹੋਰ।
ਓਹ ਬਈ ਕਮਾਲ ਕਰਤੀ ਗਵਰਨਮੈਂਟਾਂ ਨੇ, ਹਰੇਕ ਚੀਜ਼ ਇਹ ਬੈਟਰੀ ਤੇ ਕਰਤੀ, ਬਸ ਬੰਦਾ ਬੰਦਾ ਰਹੇਗਾ ਭਤੀਜ, ਬੰਦੇ ਕਾਰਡ ਤੇ ਕਰਤੇ।
ਹੋਰ ਓਹੋ, ਤਾਈ ਤੂੰ ਮੇਰੇ ਤੋਂ ਮੰਗਣ ਲੱਗ ਗਿਆ ਕਾਰਡ ਵੀ ਆ।
ਚੱਲ ਕੋਈ ਨਾ ਕੋਈ ਨਾ, ਚੱਲ ਐ ਕਰ ਫਿਰ ਅੱਡੇ ਤੱਕ ਛੱਡ ਦੇ ਮੈਨੂੰ।
ਹੂੰ। ਉਹ ਵਗ ਜਾ ਚਾਚਾ ਵੈਸਾ, ਮੈਨੂੰ ਕਰ ਲੈਂਦੇ ਦੋ ਪੈਸੇ ਦਾ ਕੰਮ, ਤੈਨੂੰ ਛੱਡਣਾ ਵਗ ਗਿਆ, ਤੂੰ ਉੱਥੇ ਹੀ ਗੱਲੇ ਹੀ ਲਾ ਕੇ ਰੱਖੇਗਾ ਮੈਨੂੰ। ਤੂੰ ਵਗ ਜਾ, ਤੇਰੇ ਤਾਂ ਬਹੁਤ ਲਿਹਾਜੀ ਨੇ, ਤੂੰ ਤਾਂ ਉੱਥੇ ਹੀ ਖੜਾ ਕੇ ਰੱਖੇਗਾ ਮੈਨੂੰ ਵੀ।
ਠੀਕ ਆ, ਠੀਕ ਆ ਭਤੀਜ, ਠੀਕ ਆ, ਕੋਈ ਨਾ।
ਹੋਰ।
ਤੈ ਬੰਤ ਨੂੰ ਜਵਾਬ ਦਿਆ ਨਾ, ਜਾ ਤੈਨੂੰ ਸਵਾਰੀ ਨਹੀਂ ਮਿਲਦੀ ਅੱਜ। ਹਾਂ।
ਓਹੋ।
ਏ ਛਿੰਦੇ, ਓ ਛਿੰਦੇ।
ਕਿਹੜਾ ਜੇਠ ਜੀ ਉਹ ਤਾਂ ਘਰੇ ਨਹੀਂ ਹੈਗੇ।
ਅੱਛਾ, ਗਿਆ ਭਾਈ ਕਿਤੇ ਉਹ?
ਹਾਂ। ਆਹੋ, ਕੰਮ ਤੇ ਗਏ ਹੋਏ ਨੇ।
ਅੱਛ ਚਲੋ ਵਧੀਆ, ਕੋਈ ਨਾ।
ਤੁਸੀਂ ਕਿਵੇਂ ਆਏ ਸੀ, ਕੰਮ ਸੀ ਕੋਈ?
ਹਾਂ ਕੰਮ ਤੀ ਮੜਾ ਜਾ।
ਅੱਛਾ, ਨਾ ਕੀ ਕੰਮ ਪੈ ਗਿਆ ਤੁਹਾਨੂੰ?
ਉਹ ਬਸ ਤੈਨੂੰ ਪਤਾ ਹੀ ਆ ਕੰਮ ਦਾ ਕਿਹੜਾ ਭਾਈ। ਚਲੋ ਆ
ਕੁਛ ਬੋਲ ਵੀ ਪਾਓ ਹੁਣ।
ਆ ਮੈਂ ਪਤਾ ਨਹੀਂ ਕੀ ਕਰਨ ਆਇਆ ਸੀ।
ਚਲੋ ਐ ਕਰੋ, ਪਹਿਲਾਂ ਨਾ ਘਰੇ ਜਾ ਕੇ ਯਾਦ ਕਰ ਆਇਓ, ਫੇਰ ਆ ਜਿਓ ਇੱਧਰ ਨੂੰ।
ਚੱਕਦੇ ਕੰਡੇ ਜਿਹੜੇ ਜੇਠ ਦਾ ਰੋਜ਼ ਦਾ ਰਜਾ ਮੈਂ ਹਾਂ ਸੱਚੋਂ ਉਹ ਭਾਬੀ ਮੈਂ ਤਾਂ ਐਂ ਕਹਿਣਾ ਤੈਨੂੰ ਵੀ ਕੋਈ ਤੇਰੀ ਨਿਗਾਹ 'ਚ ਨਹੀਂ ਹੈਗੀ ਰਿਸ਼ਤਾ ਕਰਾਉਣ ਨੂੰ?
ਹੈਂ?
ਹੈਂ?
ਦੇਖ ਜੇਠ ਜੀ, ਊਂ ਤਾਂ ਇਹ ਗੱਲ ਦੇਖ ਮੈਨੂੰ ਕਹਿੰਦੀ ਨੂੰ ਬੜਾ ਦੁੱਖ ਲੱਗਦਾ, ਪਰ ਹੁਣ ਨਾ ਭਾਈ ਤੇਰੀ ਉਮਰ ਤਾਂ ਹੈ ਨੀ ਵਿਆਹ ਕਰਾਉਣ ਵਾਲੀ, ਤੂੰ ਤਾਂ ਗੰਗਾ ਗੁੰਗਾ ਨਹਾ ਕੇ ਆਇਆ ਕਰ ਹੁਣ।
ਹੈਂ ਹੂੰ। ਓ ਤੈਨੂੰ ਪਤਾ ਗੰਗਾ ਦਾ ਪਾਣੀ ਕਿੰਨਾ ਠੰਡਾ, ਕੱਲੇ ਦੇ ਨਹਾਉਣ ਦਾ ਨੀਗਾ ਉਹ,
ਤੇ ਫੇਰ
ਦੋ ਜਣੇ ਚਾਹੀਦੇ ਨੇ। ਜੇ ਕੋਈ ਉਹ ਮੇਰਾ ਮਤਲਬ ਵੀ ਜੇ ਇੱਕ ਬੰਦਾ ਡੁੱਬਦਾ ਹੋਵੇ ਦੂਆ ਬਚਾ ਲਾਂਦਾ।
ਹੋਟ ਬੇੜਾ ਗਰਕ ਹੋ ਜੇ ਤੇਰਾ।
ਮੇਰੀ ਗੱਲ ਸੁਣ, ਦੇਖ ਨਾ ਛਿੰਦਾ ਘਰੇ ਨਹੀਂ ਹੈਗਾ, ਜੇ ਐਵੇਂ ਇੱਥੇ ਕਿਸੇ ਨੇ ਆਸ ਗੁਆਂਢ ਨੇ ਦੇਖ ਲਿਆ ਭਈ, ਐਵੇਂ ਗੱਲਾਂ ਬਣ ਜਾਣਗੀਆਂ। ਦੇਖਾ ਮੇਰੇ ਕੋਲ ਕੱਲੀ ਕੋਲ ਨਾ ਆਇਆ ਕਰ, ਸਿੱਧੀ ਜੀ ਗੱਲ ਹੈ।
ਉਹ ਦੇਖ ਭਾਬੀ, ਆਪਣੇ ਮਨ 'ਚ ਕਿਹੜਾ ਕੋਈ ਪਾਪ ਆ?
ਹਾਂ
ਆਪਾਂ ਹੈਗਾ ਸਾਫ ਦਿਲ ਦੇ ਬੰਦੇ ਹੈਂ।
ਪਤਾ। ਹਾਂ
ਪਤਾ ਕੀ, ਮੈਂ ਤਾਂ ਉਈਓ ਲੋਕਾਂ ਨੇ ਬੁਰਾ ਬਣਾ ਰੱਖਿਆ। ਮੇਰੇ ਵਰਗਾ ਸਾਫ ਸੁਥਰਾ ਬੰਦਾ ਤਾਂ ਸਾਰੇ ਗਵਾਂਢ 'ਚ ਨਹੀਂ ਹੈਗਾ, ਪਿੰਡ ਦਾ ਛੱਡ, ਆਲੇ ਦੁਆਲੇ ਆਲੇ ਦੁਆਲੇ ਪੱਚੀ ਪਿੰਡਾਂ ਤੋਂ ਪੁੱਛ ਲਾ ਭਾਵੇਂ ਵੀ ਬੰਤ ਕਿੰਨਾ ਸੱਚਾ ਸੁੱਚਾ ਬੰਦਾ।
ਆਹੋ, ਹਾਂ ਤਾਂ ਮੈਨੂੰ ਪਤਾ ਹੀ ਆ। ਚਲ ਮੈਂ ਪੁੱਛ ਕੇ ਕਿਹੜਾ ਤੈਨੂੰ ਵੋਟਾਂ ਪਾਉਣੀਆਂ ਨੇ, ਤੂੰ ਮੈਨੂੰ ਕੰਮ ਦੱਸ ਕੀ ਆਇਆ ਸੀ।
ਮੈਂ ਸੁਣਿਆ
ਹਾਂ
ਵੀ ਤੇਰੇ ਪਿੰਡ ਉਹਨਾਂ ਦੀ ਕੁੜੀ ਦਾ ਪ੍ਰਾਹੁਣਾ ਮਰ ਗਿਆ, ਤੁਹਾਡੇ ਗੁਆਂਢੀਆਂ ਦੇ ਕਿਸੇ ਨੇ ਦੱਸਿਆ ਮੈਨੂੰ, ਕਹਿੰਦੇ ਵੀ ਉਹ ਬੰਦਾ ਭਾਲਦੇ ਫਿਰਦੇ ਨੇ ਕੁੜੀ ਵਾਸਤੇ।
ਹਾਂ। ਅੱਛਾ, ਨਾ ਤੇ ਫਿਰ ਬੰਦਾ ਭਾਲਦੇ ਫਿਰਦੇ ਨੇ, ਫਿਰ ਆਪੇ ਹੀ ਭਾਲ ਲੈਣਗੇ ਕਿ ਤੂੰ ਦੱਸਣ ਜਾਏਂਗਾ ਬੰਦਾ ਉਹਨਾਂ ਨੂੰ?
ਤੂੰ ਮੇਰੀ ਰਮਜ ਸਮਝਦੇ ਨਹੀਂ ਹੈਗੀ ਬੌਲੀਏ।
ਹੂੰ।
ਮੈਂ ਆਪਣੀ ਗੱਲ ਕਰਦਾ ਵੀ ਤੂੰ ਨਾ ਮੇਰੀ ਦੱਸ ਪਾ ਉੱਥੇ ਜਾ ਕੇ ਵੀ ਸਾਡੇ ਪਿੰਡ ਹੈਗਾ ਬੰਦਾ ਬੰਤ ਸਿੰਘ।
ਨਾ ਮੇਰੀ ਗੱਲ ਸੁਣ, ਤੇਰੇ ਨਾਲ ਰਿਸ਼ਤਾ ਕਰਾਉਣ ਨਾਲੋਂ ਚੰਗਾ ਮੈਂ ਖੂਹ 'ਚ ਨਾ ਧੱਕਾ ਦੇ ਦੂੰਗੀ ਕੁੜੀ ਨੂੰ। ਹੈਂ, ਪਹਿਲਾਂ ਆਪਦੀ ਉਮਰ ਦੇਖ, ਨਾਲੇ ਅਗਲੀ ਦੀ ਦੇਖ। ਹੈਂ, ਤੇਰੇ ਤਾਂ ਸਿਵਿਆਂ 'ਚ ਹੱਡ ਪਏ ਨੇ।
ਹਾਂ, ਕੁੜੀ ਨੂੰ ਧੱਕਾ ਦੇ ਦਿਓ ਪਰ ਕੰਮ ਨਾ ਆਣ ਦਿਓ ਕਿਸੇ ਤੇ। ਮੇਰੀ ਰੋਟੀ ਪੱਕਦੀ ਹੋ ਜੂਗੀ, ਉਹ ਵਿਚਾਰੀ ਹਿੱਲੇ ਲੱਗ ਜੂਗੀ।
ਨਾ ਭਾਈ, ਜੇ ਲੱਭਾਂਗੇ ਕੋਈ ਚੱਜ ਦਾ ਲੱਭਾਂਗੇ ਧੀ ਧਿਆਣੀ ਵਾਸਤੇ। ਹੈਂ, ਹੁਣ ਉਹੀ ਗੱਲ ਕਾਹਨੂੰ ਕਹਾਉਣਾ, ਐਡੀ ਤੇਰੀ ਉਮਰ ਹੋਈ ਪਈ ਆ।
ਉਹ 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 ਭਾਈ ਮੇਰੀ ਲੱਤ ਖਰਾਬ ਆ, ਬਾਕੀ ਤਾਂ ਮੈਂ ਠੀਕ ਆ, ਸਬੂਤ ਆ ਸਾਰਾ ਕੁਛ, ਇਹੋ ਜਿਹੀ ਗੱਲ ਨਹੀਂ ਹੈਗੀ ਜਿਵੇਂ ਤੂੰ ਸੋਚਦੀ ਆ ਮੈਨੂੰ।
ਹਾਂ ਨਾ ਬੋਲਦਾ ਕੀ ਆ ਤੂੰ ਇੱਥੇ, ਹੋਰ ਨਾ ਖੌਂਸੜੇ ਖਾਲੀ, ਤੈਨੂੰ ਦੱਸਾਂ ਗੱਲ ਮੈਂ। ਹਾਂ
ਉਹ ਮੇਰੇ ਕਹਿਣ ਦਾ ਮਤਲਬ ਉਹ ਨਹੀਂ ਸੀ।
ਮੈਂ ਨਾ ਤੇਰੇ ਸਾਰੇ ਮਤਲਬ ਸਮਝਦੀ ਆ ਜਿਹੜੇ ਤੂੰ ਰਾਮਜਾ ਮੈਨੂੰ ਦੇਣ ਲੱਗਿਆ, ਐਡੀ ਮੈਂ ਨਿਆਣੀ ਨਹੀਂ ਹੈਗੀ।
ਦੇਖ ਦੇਖ ਉਹ ਦੇਖ ਗੁੱਡੋ, ਗੁੱਸੇ ਨਹੀਂ ਹੋਏਗਾ ਤੇ ਮੈਂ ਤਾਂ ਐਂ ਕਹਿੰਦਾ ਵੀ ਮੈਂ ਤਾਂ ਆਪਣੇ ਸਾਫ਼ ਦਿਲ ਤੋਂ ਕਹਿ ਰਿਹਾ ਸੀ ਇਹ ਗੱਲ।
ਹਾਂ
ਹਾਂ
ਕੀ ਗੱਲ ਆ? ਵੀ ਮੇਰਾ ਰਿਸ਼ਤਾ ਕਰਾ ਦੇ। ਹੈ
ਹਾਂ।
ਸਾਫ਼ ਦਿਲ ਤਾਂ ਮੈਨੂੰ ਪਤਾ ਹੀ ਆ ਵੀ ਕਿੰਨਾ ਕੁ ਸਾਫ਼ ਦਿਲ ਦਾ। ਆ ਜਿਹੜੀਆਂ ਸਾਰੀਆਂ ਤੀਵੀਆਂ ਨੇ ਨਾ ਪਿੰਡ ਦੀਆਂ, ਛਿੱਤਰ ਮਾਰਦੀਆਂ ਨੇ। ਹੁਣ ਮੈਨੂੰ ਐ ਲੱਗਦਾ ਵੀ ਮੇਰੇ ਤੋਂ ਵੀ ਖਾਏਗਾ ਜਿਹੜੇ ਸਾਨੂੰ ਲੱਛਣ ਜੇ ਕਰਦਾ।
ਉਹ ਨਾ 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 ਭਾਈ ਗੁੱਡੋ, ਐਡੇ ਐਡੇ ਦੂਸ਼ਣ ਨਾ ਲਾ ਹੈ। ਤੈਂ ਤਾਂ ਮੈਨੂੰ ਖੜੇ ਖੜਾਏ ਨੂੰ ਹੀ ਮਾਰਤਾ ਧਰਮ ਨਾਲ। ਮੈਂ ਤਾਂ ਕਿਸੇ ਕਨੀ ਝਾਕਦਾ ਵੀ ਨਹੀਂ ਹੈਗਾ। ਦੇਖ
ਆ ਮੈਨੂੰ ਪਤਾ ਹੀ ਐ। ਆ ਪਰਸੋਂ ਦੇਖ ਲੈ ਕਿੰਨਾ ਖੌਰੂ ਪੈ ਰਿਹਾ ਸੀ ਜਦੋਂ ਤੈਨੂੰ ਚੱਪਲਾਂ ਨਾਲ ਕੁੱਟਿਆ ਸੀ।
ਉਹ ਗਲਤ ਫਹਿਮੀ ਚ, ਗਲਤ ਫਹਿਮੀ।
ਆਹੋ ਮੈਨੂੰ ਪਤਾ। ਹਾਂ ਗਲਤ ਫਹਿਮੀ ਨਹੀਂ, ਤੂੰ ਹੈ ਹੀ ਗਲਤ ਹੈ,
ਉਹ ਓਏ ਉਹ ਤਾਂ ਚੋਰ ਦੇ ਭੁਲੇਖੇ ਸਾਧ ਕੁੱਟਿਆ ਗਿਆ, ਸੱਚੀ ਲੈ ਸਹੁੰ ਲੱਗੇ ਰੱਬ ਦੀ।
ਮੈਨੂੰ ਪਤਾ ਹੀ ਹੈ।
ਹਾਂ
ਤੂੰ ਮੈਨੂੰ ਆਏ ਦੱਸ, ਤੂੰ ਮੇਰੇ ਕੋਲ ਕੀ ਕਰਨਾ ਹੈ?
ਬਸ ਮੈਂ ਸੁਣਿਆ, ਜਿਹੜੀ ਮੈਂ ਸੁਣੀ ਹੈ, ਜਿਹੜੀ ਮੈਂ ਤੈਨੂੰ ਦੱਸੀ ਹੈ ਗੱਲ ਰਿਸ਼ਤੇ ਵਾਲੀ, ਉਹਦੇ ਬਾਰੇ ਕਹਿ ਰਿਹਾ ਮੈਂ ਤੈਨੂੰ।
ਹਾਂ ਹਾਂ ਹਾਂ।
ਤੂੰ ਇੱਕ ਵਾਰੀ ਦੱਸ ਕੇ ਤਾਂ ਦੇ, ਕੀ ਪਤਾ ਅਗਲੇ ਦੇ ਮਾਲ ਮੇਚ ਆਏ ਜਾਵੇ।
ਨਾ ਕੀ ਮੈਂ ਚਾਹੂਗਾ, ਘਰ ਬਾਰ ਤੇਰੇ ਨੀ, ਜੇਬ 'ਚ ਪੈਸਾ ਤੇਰੇ ਨੀ, ਭੁੱਕੀ ਦਾ ਕਾਰਡ ਰੱਖਦੇ ਚੌਵੀ ਘੰਟੇ ਗੋਜੀ 'ਚ। ਹੋਰ ਦੱਸ ਤੇਰੇ ਪੱਲੇ ਕੀ ਹੈ? ਕਿੱਥੋਂ ਖਵਾਏਗਾ ਕੁੜੀ ਨੂੰ ਰੋਟੀ? ਮਾਰਦਾ ਕੱਲਾ।
ਦੇਖ ਰੋਟੀ ਵਾਲਾ ਫਿਕਰ ਤਾਂ ਨਾ ਕਰ ਤੂੰ।
ਹੂੰ।
ਘਰ ਘਰ ਦੀ ਗੱਲ ਆ ਨਾ, ਜ਼ਮੀਨ ਤਾਂ ਹੈਗੀ ਆ ਨਾ ਸਾਡੇ ਲਵੇ।
ਤੇ ਵਾਲੀ ਜ਼ਮੀਨ ਤੇ ਦੰਦੀ ਵੱਢੂਗੀ।
ਚੁੱਕ ਫਿਰ ਇਹ ਜ਼ਮੀਨ ਨਾਲੇ ਸਾਰਾ ਕੁਝ ਹੁੰਦਾ।
ਆਹੋ।
ਤੈਨੂੰ ਪਤਾ ਦੁਨੀਆ ਤੇ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਲੈ ਕੇ ਲੜਾਈਆਂ ਹੁੰਦੀਆਂ ਨੇ?
ਹੂੰ, ਕੀ ਪਤਾ ਮੈਨੂੰ।
ਜਰ, ਜੋਰੂ ਔਰ ਜ਼ਮੀਨ ਹੈ।
ਤੂੰ ਮੇਰੇ ਨਾਲ ਬਾਹਲੀਆਂ ਮੱਤਾਂ ਜਿਹੀਆਂ ਨਾ ਦੇ, ਮੇਰੀ ਗੱਲ ਸੁਣ ਲੈ, ਸਿੱਧਾ ਹੋ ਕੇ ਵਗ ਜਾ ਇੱਥੋਂ, ਜਾਂ ਐਵੇਂ ਛਿੰਦਾ ਆ ਕੇ ਸਾਡਾ ਕਲੇਸ਼ ਕਰਾ ਕੇ ਧਰ ਦੇਗਾ, ਮੇਰੇ ਨਾਲ ਖਾਂਸੜੇ ਪਵਾ ਦੀ, ਉਹ ਮੈਨੂੰ ਕਹੂਗਾ ਵੀ ਛੜੇ ਕੋਲੇ ਖੜੀ ਕੀ ਕਰਦੀ ਸੀ।
ਉਹ ਚੱਲ ਠੀਕ ਆ ਭਾਈ, ਵਗ ਜਾਣਾ। ਹੁਣ ਮੇਰੇ ਨਾਲ ਇੱਕ ਵਾਅਦਾ ਕਰ ਪੱਕੇ ਵਾਲਾ, ਹੈਨਾ, ਜਿਹੜਾ ਐਂ ਕਰਕੇ ਕਰਦੇ ਨੇ, ਦੇਖੀ ਐਂ ਕਰਕੇ।
ਹਾਂ। ਸ਼ਰਮ ਕਰ ਲੈ ਸ਼ਰਮ, ਹੈ ਤੇਰੀ ਧੀਆਂ ਵਰਗੀ ਆ ਮੈਂ, ਕਿਵੇਂ ਮੈਨੂੰ ਬੋਲਦਾ ਹੈ?
ਓਏ ਮੈਂ ਮੈਂ ਮੰਨ ਉਹ ਮੈਂ ਮੰਨਦਾ ਭਾਈ, ਇਹ ਨਿਸ਼ਾਨੀ ਹੁੰਦੀ ਆ ਵਾਅਦਾ ਪੱਕਾ ਕਰਨ ਦੀ, ਪ੍ਰੋਮਿਸ ਨਹੀਂ ਕਰੇ ਕਰਦੇ ਉਹ ਗੱਲ ਆ। ਜੇ ਮੈਂ ਘਰ ਲੈ ਲਾਂ
ਹਾਂ,
ਫਿਰ ਤੂੰ ਹਾਮੀ ਭਰੇਂਗੀ ਰਿਸ਼ਤੇ ਬਾਰੇ?
ਕੋਈ ਨਾ ਫਿਰ ਸੋਚ ਲਾਂਗੇ, ਪਰ ਮੈਨੂੰ ਕੀ ਦੇਂਗਾ ਵਿਚੋਲਗਿਰੀ?
ਹਾਏ ਓਏ ਰੱਬਾ, ਇੱਥੇ ਹੀ ਆ ਕੇ ਗੱਲ ਮੁੱਕਦੀ ਆ, ਸਾਰੀ ਗੱਲ ਮੁੱਕਦੀ ਆ ਕੇ ਦਾਰੂ ਤੇ, ਹੈਨਾ?
ਆ ਦਾਰੂ ਦੂਰੂ ਦੀਆਂ ਗੱਲਾਂ ਨਾ ਕਰ, ਮੈਂ ਤੈਨੂੰ ਦੱਸਾਂ।
ਉਹ ਤਾਂ ਉਹ ਮੇਰੇ
ਹਾਂ, ਹੁਣ ਤੂੰ ਮੈਨੂੰ ਆਇਆ ਦੱਸਣਾ ਚਾਹੁੰਦਾ ਵੀ ਮੈਂ ਦਾਰੂ ਵੀ ਪੀਣਾ? ਤੇਰੇ ਵਰਗੇ ਨੂੰ ਛੜੀ ਨੂੰ ਕੋਈ ਨੀ ਰਿਸ਼ਤਾ ਕਰਦਾ।
ਨਾ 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 ਨਾ, ਮੈਂ ਤਾਂ ਮਕਾਨ ਨਹੀਂ ਜਾਂਦਾ ਦਾਰੂ ਵਾਲਿਆਂ ਦੇ, ਮੈਂ ਨਹੀਂ ਪੀਂਦਾ ਹੈਗਾ ਦਾਰੂ ਭਾਈ।
ਹਾਂ, ਸਿੱਧੀ ਜਿਹੀ ਗੱਲ ਹੈ।
ਜੋ ਤੂੰ ਕਹੇ ਉਹ ਤੈਨੂੰ ਮਿਲ ਜੂ ਬਸ।
ਬਸ ਠੀਕ ਹੈ, ਕੋਈ ਗੱਲ ਨੀ।
ਮੈਂ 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 ਪਹਿਲਾਂ ਘਰ ਲਵਾਂ, ਘਰ ਤੈਨੂੰ ਦਿਖਾਊਂਗਾ ਆਪਣਾ, ਫੇਰ ਤੂੰ ਆਲੇ ਕੁੜੀ ਵਾਲਿਆਂ ਦੇ ਜਾਈਂ, ਫੇਰ ਉਹਨਾਂ ਨੂੰ ਮੈਨੂੰ ਦਿਖਾਈ, ਫੇਰ ਅਗਲੀ ਕਹਾਣੀ ਚੱਲੂਗੀ।
ਹੂੰ। ਨਾ ਮੇਰੀ ਗੱਲ ਸੁਣ ਬਾਬਾ, ਘਰ ਵੀ
ਬਾਬਾ ਨਾ ਕਹੇ, ਬਾਬਾ ਨਾ ਬੰਤ ਬੰਤ ਕਹੇ, ਬੰਤ ਬੰਤ ਜੀ ਕਹੇ।
ਨਾ ਹੁਣ ਹੋਰ ਤੈਨੂੰ ਕੀ ਕਹਾਂ? ਕਿਉਂ? ਤੂੰ ਮੈਂ ਤਾਂ ਜੁੱਤੀਆਂ ਖਾਏਂਗਾ, ਤਾਂ ਰਿਸ਼ਤਾ ਤਾਂ ਜਿਤਰਾ ਹੋਊਗਾ ਦੇਖੀ ਜਾਊਗੀ। ਪਹਿਲਾਂ ਤਾਂ ਆਪਦਾ ਹੁਲੀਆ ਜਿਹਾ ਸੁਧਾਰ ਲੈ, ਕਿਵੇਂ ਬਣਿਆ ਫਿਰਦਾ ਇੱਥੇ ਟੌਰਾ ਬੰਨ ਕੇ।
ਚੱਲ ਮਾਰ। ਇਹ ਤਾਂ ਇਹਦਾ ਬੰਤ ਦੀ ਨਿਸ਼ਾਨੀ ਆ। ਦੇਖ ਕਹਿੰਦੇ ਨੀ ਹੁੰਦੇ, ਭਾਬੀ ਦੀਆਂ ਗਾਲਾਂ ਘਿਓ ਦੀਆਂ ਨਾਲਾਂ।
ਨਾ ਮੈਂ ਤੇਰੀ ਭਾਬੀ ਕਿਹੜੇ ਪਾਸਿਓਂ ਲੱਗਦੀ ਆ ਵੇ? ਸ਼ਰੀਕਾ ਨੀ ਕੋਈ ਕਬੀਲਾ ਨੀ ਹੈਗਾ।
ਪਿੰਡ ਚੋਂ ਤਾਂ ਲੱਗਦੀਆਂ।
ਤੇ ਫਿਰ ਪਿੰਡ ਚੋਂ ਕੀ ਮੈਂ ਸਾਰਿਆਂ ਦੀ ਭਾਬੀ ਲੱਗਦੀ ਆ? ਨਾ ਕੱਲ ਨੂੰ ਕੁਝ ਹੋਰ ਕਹੇਗਾ ਵੀ ਤੀਵੀਂ ਵੀ ਲੱਗਦੀ ਆ ਸਾਰੇ ਪਿੰਡਾਂ ਵਾਲਿਆਂ ਦੀ, ਹੋਰ ਜੁੱਤੀਆਂ ਪਵਾਏਗਾ ਮੇਰੇ ਛਿੰਦੇ ਤੋਂ।
ਉਹ ਨਾ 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 ਭਾਈ, ਇੰਨਾ ਪਾਪ ਨਾ ਚੜਾ, ਇੰਨੀ ਗੰਦੀ ਜ਼ਬਾਨ ਨਹੀਂ ਹੈਗੀ ਬੰਤ ਦੀ। ਹਾਂ, ਜਿਹੜੇ ਪਾਪ ਤੂੰ ਚੜਾਉਣ ਲੱਗਿਆ ਨਾ, ਇਹਦਾ ਗੰਗਾ ਜਾ।
ਅੱਗੇ ਕਿਹੜਾ ਤੂੰ ਬਾਹਲੇ ਪੁੰਨ ਕੀਤੇ ਹੋਏ ਐ ਜਿਹੜੇ ਹੁਣ ਤੈਨੂੰ ਪਾਪ ਚੜਨਗੇ।
ਉਹ ਭਾਈ ਕੋਈ ਨਾ, ਸਮਾਈ ਨਾਲ ਗੱਲ ਕਰਦੇ ਆ, ਰੱਬ ਤੋਂ ਡਰਿਆ ਕਰਦੇ ਆ। ਤੇ ਤੂੰ ਐਂ ਕਰ, ਹੁਣ ਮੈਂ ਘਰ ਲਵਾਂ, ਤੂੰ ਆ ਕੇ ਮੇਰਾ ਘਰ ਬਾਰ ਦੇਖ ਲਈ, ਹੈਨਾ?
ਆਹੋ, ਰਜਿਸਟਰੀ ਦਿਖਾਈ ਮੈਨੂੰ, ਮੈਂ ਤਾਂ ਫੇਰ ਮੰਨੂ, ਤੇਰਾ ਕੀ ਪਤਾ ਜਾ ਕੇ ਕਿਸੇ ਦੇ ਘਰੇ ਵੜ ਜੇ।
ਹਾਂ, ਮੈਂ ਮੈਂ ਕਹਿੰਦਾ ਮੈਂ ਇੰਤਕਾਲ ਵੀ ਦਿਖਾ ਦੂੰ।
ਆਹੋ ਚੰਗਾ ਜਾ ਵਗ ਜਾ।
ਹਾਂ, ਘੁੰਡ ਵਿੱਚ ਨਹੀਂ ਲੁਕਦੇ।
ਮੈਂ ਜੁੱਤੀ ਲਾ ਲੂੰਗੀ।
ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ ਚੌਰੇ ਦੀ। ਹੈ ਆਖੇ ਮੇਰਾ ਰਿਸ਼ਤਾ ਕਰਾ ਦੋ, ਸੀਵਿਆਂ 'ਚ ਜਾਣ ਵਾਲਾ ਹੋਇਆ ਪਿਆ, ਭਾਲਦਾ ਰੰਨਾ। ਚੱਲ ਮੈਨੂੰ ਕੀ ਹੈ, ਮੈਂ ਤਾਂ ਲਾਰਾ ਲਾਉਣਾ ਸੀ ਲਾਤਾ। ਨਾਲੇ ਇਹਦੇ ਕੋਲ ਕਿਹੜਾ ਜੂਆਂ ਪਈਆਂ ਜਿਹੜਾ ਖਰੀਦ ਲੂਗਾ ਘਰ ਇਹ। ਕੱਟਾਂ ਮੈਂ ਤਾਂ ਸਬਜ਼ੀ।
ਉਹ ਕੁੱਤੀ ਮਰੇ ਫਕੀਰ ਦੀ ਜਿਹੜੀ ਚੌਂ ਚੌਂ ਨਿੱਤ ਕਰੇ, ਪੰਜ ਸੱਤ ਮਰਨ ਗਵਾਂਢਣਾ ਰਹਿੰਦੀਆਂ ਨੂੰ ਤਾਪ ਚੜੇ। ਆ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਬੰਤਾ ਯਾਰ ਫਿਰੇ।
ਉਹ ਬੰਤ। ਉਹ ਚੰਗਾ ਕੀਤਾ ਤੂੰ ਇੱਥੇ ਟੱਕਰ ਗਿਆ, ਮੈਂ ਤੇਰੇ ਕੋਲ ਹੀ ਚੱਲਿਆ ਸੀ।
ਉਹ ਦੱਸ ਮੈਂ ਭਰਾ, ਕੀ ਗੱਲ ਐ?
ਲੈ ਗੱਲ ਤੈਨੂੰ ਪਤਾ ਹੀ ਨਹੀਂ ਹੈਗਾ, ਤੂੰ ਬੰਦਾ ਬਣ ਜਾ, ਰੋਜ਼ ਤੇਰੇ ਲਾਂਭੇ ਆਉਂਦੇ ਨੇ।
ਗੌਰ ਨਾਲ ਦੇਖ, ਬੰਦਾ ਹੀ ਆ ਮੈਂ, ਕੋਈ ਫਰਿਸ਼ਤਾ ਨਹੀਂ ਹੈਗਾ।
ਉਹ ਮੇਰੀ ਗੱਲ ਸੁਣ ਬੰਤ ਸਿਆਂ, ਸਰਪੰਚ ਨੇ ਮੈਨੂੰ ਸੁਨੇਹਾ ਦਿੱਤਾ ਹੈ ਕਿ ਬੰਤ ਨੂੰ ਬੁਲਾ ਕੇ ਲਿਆ, ਸੱਥ 'ਚ ਬੁਲਾਇਆ ਤੈਨੂੰ।
ਅੱਛਾ ਅੱਛਾ, ਸਰਪੰਚ ਨੇ ਬੁਲਾਇਆ। ਉਹ ਫੇਰ ਤਾਂ ਕੋਈ ਬੜਾ ਹੀ ਕੰਮ ਹੋਊ, ਕਿਉਂਕਿ ਪਿੰਡ ਦੇ ਬੜੇ ਬੜੇ ਕੰਮ ਨਾ ਬੰਤ ਤੋਂ ਬਿਨਾਂ ਨਹੀਂ ਹੁੰਦੇ।
ਇਹ ਤੇ ਉੱਥੇ ਜਾ ਕੇ ਪਤਾ ਲੱਗੂ। ਐਂ ਕਰੀ, ਸ਼ਾਮੀ ਚਾਰ ਵਜੇ ਸਹੀ ਪਹੁੰਚ ਜੀ।
ਹਾਂ ਹਾਂ, ਕੋਈ ਨਾ।
ਚੰਗਾ ਫਿਰ।
ਹਾਂ, ਜਾਂ ਪਿੰਡ ਦਾ ਕੰਮ ਹੋਵੇ ਫੇਰ ਬੰਤਾ ਪਿੱਛੇ ਨਹੀਂ ਹਟਦਾ। ਹਾਂ, ਉਹ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਬੰਤਾ ਯਾਰ ਫਿਰੇ, ਵਿੱਚ ਬੰਤਾ ਯਾਰ ਫਿਰੇ।
ਐਡਾ ਕੰਜਰ ਹੈ ਚੌਰਾ, ਠਰਕ ਭੋਰਨ ਇੱਥੇ ਆ ਜਾਂਦਾ ਹੈ। ਕੰਜਰ ਨੂੰ ਤਾਂ ਇਹਦਾ ਇਹੋ ਜਿਹੇ ਨੂੰ ਤੀਵੀਂ ਨਹੀਂ ਜੁੜਦੀ ਹੈਗੀ ਮਰਨੇ ਨੂੰ।
ਨੀ ਭੈਣੇ, ਕਿੰਨੂੰ ਗਾਲਾਂ ਕੱਢੀ ਜਾਂਦੀ ਐ?
ਨੀ ਭੈਣੇ ਕਿਹਨੂੰ ਕੱਢਣੀਆਂ ਨੇ, ਅੜਾ ਬੰਤ ਛੜਾ ਨਾ ਆਹ ਤੀਵੀਆਂ ਦਾ ਠਰਕੀ, ਇਹ ਮਰਦਾ ਰੁੜ ਜਾਣਾ। ਤੀਜੇ ਕੁ ਦਿਨ ਆ ਕੇ ਇੱਥੇ ਲੱਗ ਜਾਂਦਾ ਠਰਕ ਭੋਰਨ, ਦੁਖੀ ਕਰ ਰੱਖਿਆ ਮਰਨੇ ਨੇ।
ਨੀ ਭੈਣੇ, ਤੂੰ ਜੁੱਤੀ ਨਹੀਂ ਮਾਰ ਸਕਦੀ, ਐਡਾ ਹਰਾਮੀ ਹੈ ਨਾ ਇਹ, ਇਹਨੇ ਕੱਲ ਮੇਰੇ ਕੋਲ ਵੀ ਗਾਲਾਂ ਖਾਧੀਆਂ ਨੇ।
ਨੀ ਇਹੋ ਜਿਹੇ ਤੇ ਬੇਸ਼ਰਮ ਦੇ ਕੀ ਜੁੱਤੀਆਂ ਮਾਰਾਂ, ਇਹ ਤਾਂ ਹੈ ਜੁੱਤੀਆਂ ਖਾ ਕੇ ਵੀ ਇੱਥੇ ਹੀ ਫਿਰੀ ਜਾਊਗਾ ਧੱਕੇ ਖਾਂਦਾ। ਬਥੇਰੀ ਬੇਇੱਜ਼ਤੀ ਕਰਦੇ ਆ, ਬਥੇਰੀ ਲਾਹ ਪਾ ਕਰਦੀ ਆ, ਪਰ ਇਹਨੂੰ ਕਿੱਥੇ ਲੱਗਦੀ ਐ? ਇਹ ਤਾਂ ਜਿੰਨਾ ਮਰਜ਼ੀ ਭੌਂਕੀ ਚੱਲੋ, ਇਹਨੇ ਤਾਂ ਆਪਦਾ ਠਰਕ ਭੋਰਨਾ ਹੀ ਹੁੰਦਾ। ਨਾਲੇ ਭਈ ਮੈਂ ਤਾਂ ਤਾਂ ਨਹੀਂ ਬੋਲਦੀ ਹੈਗੀ, ਜੇ ਮੈਂ ਉੱਚੀ ਬੋਲੂੰਗੀ ਆਸ ਗੁਆਂਢ ਚ ਰੌਲਾ ਸੁਣੂਗਾ। ਤੈਨੂੰ ਪਤਾ ਵੀ ਤੇਰੇ ਮੇਰੇ ਵਰਗਾ ਤਾਂ ਅਗਲਾ ਜਨਾਨੀ ਨੂੰ ਕਹਿੰਦਾ ਹੁੰਦਾ, ਇਹਨੂੰ ਕਿਹਨੇ ਕਹਿਣਾ ਛੜੇ ਮਲੰਗ ਨੂੰ।
ਨੀ ਭੈਣੇ, ਤੂੰ ਤਾਂ ਸਹੀ ਐ, ਗਲਤੀ ਤਾਂ ਸਾਰੇ ਤੀਵੀਂ ਦੀ ਕੱਢਦੇ ਨੇ, ਬੰਦਿਆਂ ਨੂੰ ਤਾਂ ਕੋਈ ਕੁਝ ਨਹੀਂ ਕਹਿੰਦਾ।
ਉਹੀ ਤਾਂ ਗੱਲ ਆ। ਚੱਲ ਗੋਲੀ ਮਾਰ, ਤੂੰ ਦੱਸ ਮੈਨੂੰ ਕਿਵੇਂ ਆਈ ਸੀ?
ਭੈਣੇ, ਸਾਡੇ ਘਰ ਸੀਗਾ ਜਗਰਾਤਾ, ਮੈਂ ਤਾਂ ਤੈਨੂੰ ਸੱਦਾ ਦੇਣ ਆਈ ਸੀ।
ਅੱਛਾ ਅੱਛਾ, ਚੱਲ ਭਾਈ ਸ਼ੁਕਰ ਹੈ ਪਰਮਾਤਮਾ ਦਾ।
ਹਾਂ।
ਮੈਨੂੰ ਐਂ ਦੱਸ, ਹੁਣ ਤਾਂ ਨਹੀਂ ਸੱਦਿਆ?
ਨਾ ਭੈਣੇ, ਉਹਨੂੰ ਤਾਂ ਕਿੱਥੇ ਸੱਦਾ ਦੇਣਾ, ਉਹ ਤਾਂ ਬਿਨ ਬੁਲਾਏ ਹੀ ਆ ਜਾਂਦਾ ਹੈ, ਤੇ ਧੱਕੇ ਮਾਰ ਕੇ ਕੱਢਿਆ ਵੀ ਨਹੀਂ ਜਾਂਦਾ ਬਾਹਰ।
ਇਹ ਤਾਂ ਤੇਰੀ ਗੱਲ ਭਾਈ ਸਹੀ ਹੈ, ਜਦੋਂ ਬੰਦਾ ਆਪ ਹੀ ਬੇਸ਼ਰਮ ਹੋ ਕੇ ਆ ਗਿਆ ਉਹਨੂੰ ਤਾਂ ਕੀ ਕੋਈ ਧੱਕੇ ਮਾਰ ਕੇ ਕੱਢੂਗਾ। ਨਾਲੇ ਇਹ ਤਾਂ ਹੱਥਾਂ ਦੀ ਜੁੱਤੀਆਂ ਮਾਰ ਲੈ ਤਾਂ ਤਾਂ ਨਾ ਬਾਹਰ ਨਿਕਲੇ।
ਚੱਲ ਭੈਣੇ ਚੰਗਾ, ਮੈਂ ਚੱਲਦੀ ਆਂ, ਮੈਂ ਹੋਰ ਵੀ ਘਰੇ ਚ ਸੱਦਾ ਦੇਣਾ ਹੈਗਾ।
ਚੰਗਾ ਚੰਗਾ।
ਹਾਂ, ਆਈ ਜ਼ਰੂਰ ਭੈਣੇ।
ਆਹੋ ਆਹੋ ਆਉਂਗੀ।
ਲੈ, ਮੈਨੂੰ ਪਤਾ ਹੀ ਹੈ, ਲੈਣ ਤਾਂ ਤੇ ਸਵਾਦ ਆਈ ਸੀ ਵੀ ਹਾਂ ਛੜਾਇਆ ਸੀ ਘਰੇ। ਇਹ ਤੀਵੀਆਂ ਦਾ ਵੀ ਸਰਿਆ ਪਿਆ, ਹੁਣ ਨਹੀਂ ਪਤਾ ਜਾ ਕੇ ਕਿਹਦੇ ਕੋਲ ਲੁੱਤੀਆਂ ਲਾਊਗੀ। ਮੈਂ ਵੀ ਫਿਰ ਗੱਲਾਂ ਗੱਲਾਂ 'ਚ ਸੁਣਾਤਾ ਵੀ ਭਾਈ ਤੀਵੀਂ ਨੂੰ ਹੀ ਮਾੜਾ ਕਹਿੰਦੇ ਨੇ। ਹਾਂ, ਮੈਂ ਕਿਹੜਾ ਘੱਟ ਆ।
ਮੈਨੂੰ ਨਹੀਂ ਲੱਗਦਾ ਵੀ ਕੰਮ ਬਣੂਗਾ। ਚੱਲ ਕੋਠੀ ਦੇਖੀਏ ਕੋਈ ਹੁਣ।
ਆ ਸਾਲਾ ਕੀ ਕਰਦਾ ਹੈ? ਮੇਰੇ ਘਰ ਕੀ ਕਰਨਾ ਆਇਆ ਸੀਗਾ? ਮੈਂ ਪੁੱਛਦਾ ਜਾ ਕੇ ਪਾਲੋ ਨੂੰ। ਨਹੀਂ ਪਾਲੋ, ਆ ਬੰਤ ਕੀ ਲੈਣ ਆਇਆ ਸੀਗਾ?
ਹਾਂ, ਲੈਣਾ ਸੀ ਆਪਦੀ ਮਾਂ ਦਾ ਕਾਲਜਾ, ਤੀਵੀਂ ਭਾਲਦਾ, ਆਖੇ ਮੈਨੂੰ ਰਿਸ਼ਤਾ ਕਰਾ ਦੋ।
ਨਾ ਉਰੇ ਆਪਾਂ ਰਿਸ਼ਤੇ ਨੂੰ ਮੈਰਿਜ ਬਿਊਰੋ ਖੋਲਿਆ ਪਿਆ, ਮੂੰਹ ਚੱਕ ਕੇ ਇੱਧਰ ਨੂੰ ਆ ਜਾਂਦਾ ਉਹ।
ਨਾ ਮੈਨੂੰ ਤਾਂ ਐਂ ਬੋਲਦਾ, ਮੈਂ ਕਿਹੜਾ ਨੂੰ ਚਿੱਠੀ ਪਾ ਕੇ ਬੁਲਾਇਆ। ਨਾ ਮੈਨੂੰ ਐਂ ਦੱਸ, ਜਿਹੜੀ ਆਪਣੇ ਰਿਸ਼ਤੇਦਾਰੀ ਚ ਕੁੜੀ ਦਾ ਪ੍ਰਾਹੁਣਾ ਮੁੱਕ ਗਿਆ, ਉਹ ਬੰਦੇ ਨੂੰ ਕਿਵੇਂ ਪਤਾ ਲੱਗ ਗਿਆ? ਪੱਕਾ ਨਾ ਤੂੰ ਹੀ ਕੋਈ ਸੁਰਲੀ ਛੱਡੀ ਹੋਣੀ।
ਨਾ ਮੈਂ ਉਹਨੂੰ ਕਿਉਂ ਦੱਸੂਗਾ, ਮੈਂ ਤਾਂ ਕਿਸੇ ਹੋਰ ਨਾਲ ਗੱਲਾਂ ਕਰਦਾ ਸੀਗਾ, ਉਹਨੇ ਚੱਕ ਲਿਆਉਣੀ, ਸੁਣਦੇ ਹੋਣਾ ਉਹਨੇ।
ਆਹੋ, ਤੂੰ ਤਾਂ ਦੁੱਖ ਸੁੱਖ ਹਰ ਇੱਕ ਕੋਲੇ ਫਰੋਲਣ ਲੱਗ ਜਾ ਕਰ, ਤੂੰ ਤਾਂ ਘਰ ਦੀ ਕੱਲੀ ਕੱਲੀ ਗੱਲ ਜਾ ਕੇ ਬਾਹਰ ਦੱਸਦਾ, ਅਗਲੇ ਨੇ ਕੰਨ ਚੱਕ ਲਿਆ। ਮੇਰੀ ਗੱਲ ਸੁਣ ਲੈ, ਜੇ ਅੱਜ ਤੋਂ ਬਾਅਦ ਉਹ ਮੈਨੂੰ ਘਰੇ ਵੜਿਆ ਦਿਖ ਗਿਆ ਨਾ, ਬਸ ਮੈਂ ਇਹਦੀ ਲੱਤਾਂ ਤੋੜ ਦੇਣੀਆਂ ਨੇ। ਫੇਰ ਨਾ ਮੈਨੂੰ ਆਖੀ ਨਹੀਂ। ਸਮਝਾ ਦੀ ਉਹਨੂੰ ਵੀ ਮੇਰੀ ਭਾਈ ਜੋ ਤੀਵੀਂ ਕੱਲੀ ਹੁੰਦੀ ਆ, ਉਹਦੇ ਕੋਲ ਜਾਇਆ ਨਾ ਕਰੇ।
ਨਾ ਫਿਰ ਤੈਂ ਕੀ ਕਿਹਾ ਉਹਨੂੰ, ਕਰਾਏਂਗੀ ਰਿਸ਼ਤਾ?
ਆ ਰਿਸ਼ਤਾ ਨਾ ਕਿਤੇ ਅੱਜ ਹੀ ਨਾ ਮੈਂ ਤੈਨੂੰ ਡੋਲਾ ਲਿਆਦਾ, ਮੈਂ ਤਾਂ ਟਾਲਤਾ। ਮੈਂ ਤਾਂ ਆਖਿਆ ਵੀ ਭਾਈ ਚੰਗਾ ਘਰ-ਬਾਰ ਹੋਣਾ ਚਾਹੀਦਾ, ਦੋ ਰੁਪਏ ਤੇਰੀ ਗੋਜੀ 'ਚ ਵੀ ਹੋਣੇ ਚਾਹੀਦੇ ਆ, ਗੋਜੀ 'ਚ ਤਾਂ ਤੂੰ ਨਸ਼ਾ ਪੱਤਾ ਰੱਖਦਾ। ਮੈਨੂੰ ਕਹਿੰਦਾ ਮੈਂ ਤਾਂ ਕੋਠੀ ਲਊਂਗਾ, ਫੇਰ ਕਹਿੰਦਾ ਮੇਰਾ ਰਿਸ਼ਤਾ ਕਰਾ ਦੀ। ਮੈਂ ਕਿਹਾ ਕੋਈ ਨਾ, ਦੇਖਾਂਗੇ ਜਦ ਤੂੰ ਕੋਠਾ ਲਏਗਾ ਇੱਥੇ।
ਚੱਲ ਵਧੀਆ ਕਰਿਆ ਟਾਲਤਾ। ਚੱਲ ਇੰਜ ਕਰ ਹੁਣ, ਮੇਰੀ ਗੱਲ ਸੁਣ, ਇੱਕ ਚਾਹ ਦਾ ਕੱਪ ਬਣਾ ਲਿਆ ਫਿਰ ਜਾ ਕੇ ਫਿਰ।
ਲਿਆਉਣੀ ਆ ਚਾਹ, ਉਹਦਾ ਚਾਹ ਤੇ ਆਕੜਾ ਬੋਲੇ ਹੀ ਰਹਿੰਦਾ ਜਦੋਂ ਦੇਖੋ ਚਾਹ ਚਾਹ। ਦੁੱਧ ਪਤਾ ਕਿੰਨਾ ਮਹਿੰਗਾ ਹੋ ਰਿਹਾ, ਮਾਰਦਾ ਗੱਲਾਂ। ਹਾਂ, ਇੱਧਰੋਂ ਆਓ ਇੱਧਰੋਂ ਚਾਹ, ਉੱਧਰੋਂ ਇੱਧਰੋਂ ਚਾਹ ਲਿਆਉਣੀ ਆ।